ਉਹ ਪ੍ਰੋਬਲਮ ਆਈ ਬਾਰਦਾਨੇ ਦੀ, ਉਹ ਪ੍ਰੋਬਲਮ ਆਈ ਟਰਾਂਸਪੋਰਟੇਸ਼ਨ ਦੀ, ਉਹ ਪ੍ਰੋਬਲਮ ਆਈ ਠੇਕੇ ਦੇਣ ਦੀਆਂ, ਕਿਉਂਕਿ ਸਾਰਾ ਕੰਮ ਆ ਜਿਹੜਾ ਇਹਦੇ ਵਿੱਚ ਹਿਸਾਬ ਕਿਤਾਬ ਲੈਣ ਦੇਣ ਦਾ ਚੱਲਦਾ ਹੈ। ਤੁਸੀਂ ਦੇਖੋ, ਕੋਟਕਪੂਰੇ ਰੌਲਾ ਪਿਆ ਵੀ ਆਪਣੇ ਇਹਨਾਂ ਦੇ ਕੈਂਡੀਡੇਟ ਸਾਹਿਬ ਆਮ ਆਦਮੀ ਪਾਰਟੀ ਦੇ ਉੱਥੇ ਪਹੁੰਚੇ, ਆੜ੍ਹਤੀਆਂ ਨੇ ਘੇਰ ਲਿਆ ਉੱਥੇ, ਤੇ ਕੈਂਡੀਡੇਟ ਸਾਹਿਬ ਨੂੰ ਕਿਸੇ ਗੱਲ ਦਾ ਨਾ ਹੀ ਪਤਾ ਸੀ, ਨਾ ਉਹ ਪੱਲਾ ਝਾੜ ਕੇ ਉੱਥੋਂ ਆ ਗਏ। ਕੋਈ ਉਹਦੇ ਤੇ ਉਹਦੇ ਇਲਾਵਾ ਕਿਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਹੋਈ। ਤੇ ਆਹ ਮਸਲਾ ਸਿਰਫ ਇਸੇ ਹਾੜੀ ਦੀ ਫਸਲ ਦਾ ਨਹੀਂ, ਦਸ ਸਾਲ ਹੋ ਗਏ ਸਭ। ਦਸ ਸਾਲ ਦੇ ਅੰਦਰ ਕਦੇ ਵੀ ਕੋਈ ਵੀ, ਚਾਹੇ ਝੋਨੇ ਦਾ ਸੀਜ਼ਨ ਰਿਹਾ, ਚਾਹੇ ਕਣਕ ਦਾ ਸੀਜ਼ਨ ਰਿਹਾ, ਪੇਮੈਂਟ ਜਿਹੜੀ ਐਮਐਸਪੀ ਦੀ ਹੈ ਉਹ ਤੇ ਕਿਤੇ ਵੀ ਕੋਈ ਕਿਸੇ ਨੂੰ ਅੜਚਨ ਆਈ ਹੋਵੇ ਤਾਂ ਉਹਦਾ ਦੇਣਦਾਰ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਮੈਂ ਉਸ ਸਵਾਲ ਦਾ ਮੈਂ ਦੇਣਦਾਰ ਹਾਂ, ਮੈਂ ਉਹਦਾ ਜਵਾਬ ਦੇਣਾ, ਪਰ ਕਿਤੇ ਕਿਸੇ ਕਿਸਮ ਦੀ ਕੋਈ ਮਸਲਾ ਨਹੀਂ ਆਇਆ। ਇਹਦੇ ਨਾਲ ਹੀ ਸੰਬੰਧਿਤ ਮਸਲਾ ਆ ਜਾਂਦਾ ਹੈ ਵੀ ਮੈਂ ਕੁਝ ਆਂਕੜੇ ਪੜ੍ਹਦਾ ਤੁਹਾਨੂੰ, ਮੈਂ ਪਹਿਲਾਂ ਦੁਹਰਾ ਰਿਹਾ ਕਿਉਂਕਿ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਫਿਰ ਉਹਦੀ ਕੋਈ ਕਿਸੇ ਕਿਸਮ ਦਾ ਕੋਈ ਰਿਐਕਸ਼ਨ ਆਇਆ ਨਹੀਂ। ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿਉਂਕਿ ਸਾਡੀ ਕਲੈਕਟਿਵ ਮੈਮਰੀ ਬੜੀ ਛੋਟੀ ਹੁੰਦੀ ਹੈ, ਲੋਕ ਭੁੱਲ ਜਾਂਦੇ ਆ। ਦਸ ਦਿਨ ਪੁਰਾਣੀ ਗੱਲ ਹੋ ਗਈ, ਪਤਾ ਨਹੀਂ ਕੀ ਕਹਿ ਗਿਆ ਸੀ ਜਾਖੜ, ਸੋ ਜਾਖੜ is again. ਮੈਂ ਦੁਬਾਰਾ ਉਹ ਕਹਿ ਰਿਹਾ ਗੱਲ ਸਰ, ਸੰਖੇਪ ਵਿੱਚ ਰੱਖੂੰਗਾ ਕਿਉਂਕਿ ਗੱਲਾਂ ਅੱਗੇ ਬਹੁਤ ਮਹੱਤਵਪੂਰਨ ਜਿਹੜੀਆਂ ਗੱਲਾਂ ਹੈ, ਇਸ ਕਰਕੇ ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਦੋ ਹਜ਼ਾਰ ਚੌਦਾਂ ਦੇ ਅੰਦਰ ਸਰ ਕਣਕ ਦੀ ਐਮਐਸਪੀ ਦੀ ਪੇਮੈਂਟ ਤੇ ਝੋਨੇ ਦੀ ਜਿਹੜੀ ਪੇਮੈਂਟ ਹੈ, ਦੋਨੋਂ ਮਿਲਾ ਕੇ ਬੱਤੀ ਹਜ਼ਾਰ ਦੋ ਸੌ ਗਿਆਰਾਂ ਕਰੋੜ ਰੁਪਏ Punjab ਦੇ ਕਿਸਾਨਾਂ ਨੂੰ ਆਹ ਪੇਮੈਂਟ ਹੋਈ ਸੀ। ਬੱਤੀ ਹਜ਼ਾਰ ਦੋ ਸੌ ਗਿਆਰਾਂ ਕਰੋੜ ਰੁਪਏ। ਦਸ ਸਾਲ ਹੋ ਗਏ, ਦਸ ਫਸਲਾਂ ਚੱਕੀਆਂ ਗਈਆਂ। ਦੋ ਹਜ਼ਾਰ ਚੌਵੀ ਉਹਦੇ ਵਿੱਚ ਤੇਈ ਵਾਲੀ ਫਸਲ ਝੋਨੇ ਵਾਲੀ, ਕਿਉਂਕਿ ਪਿਛਲੀ ਫਸਲ ਗਿਣੀ ਜਾਂਦਾ ਮੈਂ, ਇੱਥੇ ਤਾਂ ਅੱਗੇ ਵਾਲੀ ਤਾਂ ਦੇਖਾਂਗੇ ਚੌਵੀ ਦੇ ਜਦੋਂ ਆਊਗੀ। ਉਹ ਦੋਨੋਂ ਫਸਲਾਂ ਮਿਲਾ ਕੇ ਇਸ ਚੌਵੀ ਦੇ ਸਾਲ ਦੇ ਅੰਦਰ ਸੱਤਰ ਹਜ਼ਾਰ ਤਿੰਨ ਸੌ ਪਚਾਸੀ ਕਰੋੜ ਰੁਪਏ ਸਨ। ਕਿੱਥੇ ਬੱਤੀ ਹਜ਼ਾਰ ਕਰੋੜ ਰੁਪਏ, ਕਿੱਥੇ ਸੱਤਰ ਹਜ਼ਾਰ ਕਰੋੜ ਰੁਪਏ। ਦੁੱਗਣੀ ਕਿੰਨੀ ਹੁੰਦੀ ਹੈ ਜੀ ਬੱਤੀ ਦੀ? ਚੌਂਹਠ ਹਜ਼ਾਰ। ਤੇ ਪੇਮੈਂਟ ਹੋਈ ਹੈ ਸੱਤਰ ਹਜ਼ਾਰ ਕਰੋੜ ਰੁਪਏ। ਫਿਰ ਆਮਦਨ ਕਿਵੇਂ ਦੁੱਗਣੀ ਹੋਣ ਦਾ ਕੋਈ ਹੋਰ ਫਾਰਮੂਲਾ ਹੈ ਤਾਂ ਮੈਨੂੰ ਉਹ ਦੱਸ ਦਿਓ ਸਰ। ਮੇਰੇ ਕਹਿਣ ਦਾ ਭਾਵ ਹੈ ਵੀ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਸੀ ਵੀ ਕਿਸਾਨ ਦੀ ਆਮਦਨ ਵਧਾਈ ਜਾਵੇ, ਉਹਦੇ ਤੇ ਆਪਣੇ ਉਸ ਟੀਚੇ ਤੇ ਪਹੁੰਚੇ ਹੈ। ਉਹਦੇ 'ਚ ਕਿਸਾਨਾਂ ਦੀ ਮਿਹਨਤ, ਕਿਸਾਨਾਂ ਨੇ ਫਸਲ ਵਧਾਈ, ਜ਼ਮੀਨ ਤਾਂ ਉਨੀ ਹੈ ਸਰ, ਉਹੀ ਤੀਹ ਬੱਤੀ ਲੱਖ ਹੈਕਟੇਅਰ ਜਿਹੜੀ ਆਪਾਂ ਜਿਹਦੇ ਤੇ ਕਰੀ ਜਾਂਦੇ ਆ ਬਿਜਾਈ, ਉਹ ਤਾਂ ਸਾਰੀ ਇੱਕ ਇੱਕ ਕੋਈ ਖੂੜ ਹੀ ਨਹੀਂ ਛੱਡਦੇ ਆਪਾਂ।
ਉੱਥੇ ਉਨੀ ਫਸਲ ਹੈ, ਉਹੀ ਹੈ। ਉਹਦੇ ਉੱਤੇ ਕਿਸਾਨਾਂ ਦੀ ਮਿਹਨਤ ਕਰਕੇ ਕਦੇ ਝਾੜ ਘਟ ਜਾਂਦਾ ਹੈ, ਕਦੇ ਕੁਝ ਘੱਟ ਵੱਧ ਜਾਂਦਾ ਹੈ। ਐਤਕੀ ਇੱਕ ਕਰੋੜ ਤੀਹ ਲੱਖ ਹੈ। ਇੱਕ ਵਾਰੀ ਪਿਛਲੇ ਦੋ ਤਿੰਨ ਸਾਲ ਪਹਿਲਾਂ ਇੱਕ ਕਰੋੜ ਸਤਾਰਾਂ ਲੱਖ 'ਚ ਰਹਿ ਗਈ ਸੀ ਕਣਕ, ਐਤਕੀ ਇੱਕ ਤੀਹ ਨੂੰ ਹੱਥ ਪਾ ਲਿਆ ਆਪਾਂ। ਪਰ ਆਹ ਕਿਸਾਨਾਂ ਦੀ ਬਦੌਲਤ ਹੈ। ਇਸੇ ਤਰ੍ਹਾਂ ਬਜਟ ਦੀ ਗੱਲ ਕਰ ਲਓ ਵੀ ਕਿਸਾਨੀ ਬਜਟ ਜਿਹੜਾ ਹੈ, ਕਿਸਾਨੀ ਨੂੰ ਤਾਂ ਜੀ ਅੱਖੋਂ ਪਰੋਖੇ ਕਰ ਰੱਖਿਆ, ਕੋਈ ਧਿਆਨ ਹੀ ਨਹੀਂ ਕਰਦਾ, ਬੀਜੇਪੀ ਸਰਕਾਰ ਕੋਈ ਦੇਖਦੀ ਨਹੀਂ। ਉਹਦੇ ਤੇ ਮੈਂ ਚਾਨਣਾ ਪਾ ਦਿਆਂ ਸਾਹਿਬ, ਕੋਈ ਇਸ ਗੱਲ ਤੇ ਕੋਈ ਗੌਰ ਨਹੀਂ ਕਰਦਾ ਵੀ ਉੱਥੇ ਦਿੱਲੀ ਦੇ ਅੰਦਰ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ। ਜਿਸ ਤਰ੍ਹਾਂ ਤੁਸੀਂ ਵੀ ਕਿਹਾ ਇੱਕ ਦਿਨ, ਜਿਹੜਾ ਤੁਸੀਂ ਵੀ ਉਹਨਾਂ ਨੂੰ ਕੋਟ ਕੀਤਾ ਚੌਧਰੀ ਚਰਨ ਸਿੰਘ ਨੂੰ, ਵੀ ਕਿਸਾਨ ਨੂੰ ਇੱਕ ਅੱਖ ਇੱਥੇ ਰੱਖਣੀ ਚਾਹੀਦੀ ਆਪਣੇ ਖੇਤ ਤੇ, ਫਸਲ ਤੇ ਇੱਕ ਨਿਗਾਹ। ਚੌਧਰੀ ਚਰਨ ਸਿੰਘ ਕਹਿੰਦੇ ਸੀ ਵੀ ਉੱਥੇ ਰੱਖੋ ਪਾਰਲੀਮੈਂਟ ਦੇ ਅੰਦਰ ਕਿ ਉੱਥੇ ਕੀ ਪਾਲਿਸੀ ਬਣ ਰਹੀ ਹੈ, ਕੀ ਕਰ ਰਹੇ ਹੈ, ਕੀ ਤੁਹਾਡੇ ਵਾਸਤੇ ਕਰ ਰਹੇ, ਉਹਦੇ ਤੇ ਨਿਗਾਹ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਹੁਣ ਕਿਸਾਨੀ ਜ਼ਿੰਮੇਵਾਰੀ ਜ਼ਿੰਮੇਵਾਰੀ ਬਣਦੀ ਹੈ, ਜ਼ਿੰਮੇਵਾਰੀ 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 ਜ਼ਰੂਰੀ ਹੈ। ਉਹਦਾ ਦੱਸ ਦਿਆਂ ਮੈਂ, ਤੇਰਾਂ ਚੌਦਾਂ ਦੇ ਬਜਟ ਦੇ ਅੰਦਰ ਲਾਸਟ ਜਿਹੜਾ ਬਜਟ ਯੂਪੀਏ ਸਰਕਾਰ ਨੇ ਪੇਸ਼ ਕੀਤਾ ਸੀਗਾ, ਉਹ ਇੱਕੀ ਹਜ਼ਾਰ ਨੌ ਸੌ ਕਰੋੜ ਰੁਪਏ ਦਾ ਰੱਖਿਆ ਸੀ, ਇੱਕੀ ਹਜ਼ਾਰ ਨੌ ਸੌ ਕਰੋੜ ਰੁਪਏ। ਆ ਜਿਹੜਾ ਹੁਣ ਤੇਈ ਚੌਵੀ ਵਾਲਾ ਬਜਟ ਆਇਆ ਹੈ, ਇਹਦੇ ਵਿੱਚ ਇੱਕ ਲੱਖ ਹੋਰ ਜੋੜ ਦਿਓ, ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ ਸਾਹਿਬ। ਕਿਸ ਹਿਸਾਬ ਨਾਲ ਕੋਈ ਨੁਕਤਾਚੀਨੀ ਕਰਦਾ ਹੈ ਕਿ ਨਹੀਂ ਕਰਦਾ, ਕਿਉਂਕਿ ਨੁਕਤਾਚੀਨੀ ਚਲਦੀ ਰਹਿਣੀ ਹੈ ਸਾਹਿਬ ਜਦੋਂ ਤਾਈਂ ਆਪੋਜੀਸ਼ਨ ਨੇ, ਆਪੋਜੀਸ਼ਨ ਦਾ ਰੋਲ ਹੁੰਦਾ, ਬਿਹਤਰ ਹੋਵੇ ਆਪੋਜੀਸ਼ਨ ਕਿਸੇ ਮੁੱਦਿਆਂ ਤੇ ਕਰੇ, ਪਰ ਆਪੋਜੀਸ਼ਨ ਨੇ ਕਿਸਾਨਾਂ ਨੂੰ ਮੋਹਰਾ ਬਣਾ ਲਿਆ, ਉਹਨਾਂ ਨੂੰ ਇਸਤੇਮਾਲ ਕਰੀ ਜਾਂਦੇ ਬਹਿਕਾ ਕੇ। ਇਹ ਜਿਹੜੇ ਫੈਕਟਸ ਬੋਲ ਰਿਹਾ, ਸੁਨੀਲ ਜਾਖੜ ਨਹੀਂ ਬੋਲ ਰਿਹਾ। ਆ ਮੈਂ ਤੁਹਾਡੇ ਸਾਹਮਣੇ ਫੈਕਟਸ ਜਿਹੜੇ ਹੈ ਉਹ ਰੱਖ ਰਿਹਾ। ਆ ਜਦੋਂ ਇਸ ਨੂੰ ਦੇਖਦੇ ਆ, ਕਿਉਂ ਮੈਂ ਗੁਰਦਾਸ ਜੀ ਆਲਮ ਦਾ ਇੱਥੇ ਬਿਆਨ ਕੀਤਾ, ਇਸ ਤੋਂ ਜ਼ਿਆਦਾ ਤਾਂ ਹੁਣ ਮੇਰੇ ਕੋਲ ਕੋਈ ਪ੍ਰੂਫ ਹੈ ਨਹੀਂ ਵੀ ਐਮਐਸਪੀ ਜਿਹੜੀ ਹੈ, ਐਮਐਸਪੀ ਤਾਂ ਮਿਲ ਰਹੀ ਹੈ ਸਭ, ਐਮਐਸਪੀ ਮਿਲ ਰਹੀ ਹੈ, ਇੱਕ ਇੱਕ ਦਾਣਾ ਚੱਕਿਆ ਜਾ ਰਿਹਾ ਹੈ, ਕਿਸਾਨ ਦੀ ਆਮਦਨ ਦੁੱਗਣੀ ਹੋ ਗਈ, ਪਰ ਕੀ ਕਿਸਾਨ ਖੁਸ਼ ਹੈ? ਕਿਸਾਨ ਦੀ ਸਮੱਸਿਆ ਹੱਲ ਹੋ ਗਈ? ਨਹੀਂ ਹੋਈ ਸਰ, ਨਹੀਂ ਹੋਈ। ਕਿਸਾਨ ਅੱਜ ਵੀ ਸੜਕਾਂ ਤੇ ਬੈਠਾ, ਚਾਹੇ ਕੋਈ ਉਹਨੂੰ ਲਿਆਇਆ ਸ਼ਿੰਗਾਰ ਕੇ, ਬਹਿਕਾ ਕੇ, ਭੜਕਾ ਕੇ ਲਿਆਇਆ, ਅੱਜ ਵੀ ਬੈਠਾ ਹੈ, ਧਰਨਿਆਂ ਤੇ ਬੈਠਾ ਹੈ, ਰੇਲਵੇ ਟਰੈਕ ਤੇ ਬੈਠਾ ਹੈ, ਸੜਕਾਂ ਤੇ ਬੈਠਾ ਹੈ। ਇਸ ਜਦੋਂ ਕਹਿ ਰਿਹਾ ਹੀਟ ਵੇਵ ਆ ਰਹੀ ਹੈ, ਉਹਦੇ ਵਿੱਚ ਵੀ ਬੈਠੇ ਹੈ। ਕਾਰਨ ਕੀ ਹੈ ਸਾਹਿਬ? ਅਗਰ ਐਮਐਸਪੀ ਹੀ ਸਮੱਸਿਆ ਸੀਗੀ ਤਾਂ ਫਿਰ ਉਹ ਤਾਂ ਸਮੱਸਿਆ ਖਤਮ ਹੋ ਗਈ ਸਾਹਿਬ, ਸਾਰੇ ਦੇ ਸਾਰੀ ਪੇਮੈਂਟ ਆ ਗਈ। ਦਸ ਸਾਲ ਤੋਂ ਆ ਰਹੀ ਹੈ, ਇੱਕ ਦਿਨ ਨਹੀਂ, ਦਸ ਸਾਲ ਤੋਂ, ਦਸ ਸਾਲ ਤੋਂ ਸਾਹਿਬ। ਜਦੋਂ ਪਹਿਲਾਂ ਸਰਕਾਰਾਂ ਸੀ, ਮੈਂ ਹਮੇਸ਼ਾ ਸੁਣਦਾ ਹੁੰਦਾ ਸੀਗਾ ਵੀ ਮੰਤਰੀ ਗਏ ਜੀ, ਫਾਈਨਾਂਸ ਮਿਨਿਸਟਰ ਗਏ ਹੈ ਜੀ, ਫੂਡ ਮਿਨਿਸਟਰ ਗਏ ਹੈ ਜੀ, ਉੱਥੇ ਮਿਨਿਸਟਰ ਨਾਲ ਹੋ ਰਹੀ ਹੈ ਜੀ, ਸਾਡੀ ਕੈਸ਼ ਕ੍ਰੈਡਿਟ ਲਿਮਿਟ ਰਿਲੀਜ਼ ਕਰੋ ਜੀ, ਸਰਕਾਰਾਂ ਦਿੰਦੀਆਂ ਨਹੀਂ ਸੀ। ਮੈਂ ਨਹੀਂ ਸੁਣਿਆ ਸਾਹਿਬ ਤੇ ਕਿਸੇ ਨੇ, ਗਰੇਵਾਲ ਤੁਸੀਂ ਦੇਖਿਆ ਹੋਵੇ ਸਾਹਿਬ, ਵੀ ਕੋਈ ਇੱਕ ਮੰਤਰੀ ਵੀ ਦਿੱਲੀ ਗਿਆ ਹੋਵੇ, ਜਾ ਕੇ ਪਿਊਸ਼ ਗੋਇਲ ਜੀ ਕੋਲ ਜਾਂ ਸੀਤਾਰਮਨ ਜੀ ਕੋਲ ਵੀ ਸਾਡੀ ਸੀਸੀ ਲਿਮਿਟ ਜਿਹੜੀ ਹੈ ਇਸ਼ੂ ਕਰੋ, ਠਾ ਦੇਣੀ। ਟਾਈਮ ਤੋਂ ਪਹਿਲਾਂ ਸੀਸੀ ਲਿਮਿਟ ਆਈ ਜਾਂਦੀ ਸੀ, ਪੇਮੈਂਟਾਂ ਹੋ ਰਹੀਆਂ, ਠਾ ਠਾ ਪੇਮੈਂਟ ਹੋਈ ਜਾਂਦੀ ਹੈ। ਸੋ ਐਮਐਸਪੀ ਮਿਲਣਾ ਨਾ ਮਿਲਣਾ, ਨਾ ਮਿਲਣਾ ਤਾਂ ਨੌਬਤ ਹੀ ਨਹੀਂ ਆਈ ਸੀ। ਐਮਐਸਪੀ ਮਿਲੀ ਇਹਦੇ ਬਾਵਜੂਦ ਵੀ ਉਹਨਾਂ ਦਾ ਨਹੀਂ ਹੱਲ ਹੋ ਰਿਹਾ। That means ਬਿਮਾਰੀ ਕੋਈ ਹੋਰ ਹੈ ਸਾਹਿਬ। ਗੁਰਦਾਸ ਜੀ ਨੇ ਜਿਹੜੀ ਗੱਲ ਕਹੀ ਹੈ, ਮੈਂ ਉਹਦੇ ਤੇ ਇਸ ਕਰਕੇ ਚਾਨਣਾ ਪਿਆ ਵੀ ਆ ਜੇ ਇਹਦੇ ਨਾਲ ਬਿਮਾਰੀ ਹੱਲ ਹੁੰਦੀ ਤਾਂ ਅੱਜ ਕਿਸਾਨ ਕਿਸੇ ਨੇ ਜਾ ਕੇ, ਜਿਹੜਾ ਘਰੇ ਸੌਖਾ ਬੈਠਾ, ਕੌਣ ਜਾ ਕੇ ਸਾਹਿਬ ਲੂ ਦੇ ਅੰਦਰ ਜਾ ਕੇ ਬੈਠੂਗਾ? ਕਮਲਾ ਤਾਂ ਕੋਈ, ਇੰਨਾ ਕਮਲਾ ਤਾਂ ਕੋਈ ਨਹੀਂ ਸਾਹਿਬ। ਕੋਈ ਨਾ ਕੋਈ ਦਰਦ ਹੈ। ਉਹ ਦਰਦ ਮੈਂ ਸਮਝਦਾ, ਜਿੰਨਾ ਮੇਰੀ ਛੋਟੀ ਸੋਚ ਹੈ ਸਾਹਿਬ, ਮੈਨੂੰ ਤਾਂ ਵੈਸੇ ਤਾਂ ਕਿਉਂਕਿ ਮੈਂ ਹਰਾ ਪਰਨਾ ਨਹੀਂ ਪਾਇਆ, ਇਸ ਕਰਕੇ ਉਹ ਕਹਿਣਗੇ ਵੀ ਆਹ ਕੌਣ ਹੈ ਸਾਡੀ ਗੱਲ ਕਰਨ ਵਾਲਾ। ਇੱਕ ਪਰਮਿਟ ਹੈ ਸਾਹਿਬ, ਅੱਜ ਕੱਲ੍ਹ ਹਰਾ ਪਰਨਾ ਪਾ ਕੇ ਬੈਠੋ ਤੂੰ ਕੋਈ ਵੀ ਕਿਸਾਨ ਬਣ ਜਾਂਦਾ। ਪਰ ਮੈਂ ਇੰਨੀ ਗੱਲ ਕਹੂੰਗਾ, ਜਿੰਨਾ ਮੈਂ ਮੰਨਦਾ ਸਾਹਿਬ, ਜਿਹੜੀ ਜਿਹੜੇ ਕਿਸਾਨ ਬੈਠੇ ਆ ਨਾ ਜੀ ਬਾਰਡਰ ਤੇ ਜਾਂ ਕਿਤੇ ਵੀ ਜਾ ਕੇ ਧਰਨੇ 'ਚ ਜਾ ਕੇ ਬੈਠਦੇ ਆ, ਉਹ ਕਿਸਾਨ ਛੋਟੇ ਕਿਸਾਨ ਹੈ ਸਾਹਿਬ, ਜਿਨ੍ਹਾਂ ਨੂੰ ਸਮਾਲ ਐਂਡ ਮਾਰਜਨਲ ਲੋਕ ਖਾਤੇ 'ਚ ਪਾ ਦਿੰਦੇ ਆ। ਕਿਸੇ ਕੋਲ ਦੋ ਏਕੜ ਜ਼ਮੀਨ ਹੈ, ਕਿਸੇ ਕੋਲ ਤਿੰਨ ਹੈ, ਕਿਸੇ ਕੋਲ ਚਾਰ ਹੈ, ਕਿਸੇ ਕੋਲ ਪੰਜ ਹੈ। ਇਹ ਜਿਹੜੇ ਸਮਾਲ ਐਂਡ ਮਾਰਜਨਲ ਫਾਰਮਰ ਹੈ ਫਾਰਮਰ ਹੈ, ਇਹ ਕਰੀਬਨ ਅੱਸੀ ਫੀਸਦੀ ਹੈ Punjab ਦੇ ਕਿਸਾਨਾਂ ਦੀ ਗਿਣਤੀ ਦੇ ਸਾਹਿਬ।